ਸਵਾਗਤ ਹੈ ਜੀ ਆਪ ਸਭ ਦਾ Punjab ਨਾਮੇ ਦੇ ਇਸ ਮੰਚ ਉੱਪਰ। ਮੈਂ ਹਾਂ ਸੁਖਵਿੰਦਰ ਸਿੰਘ ਬਾਵਾ ਤੇ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਤੇ Sikh ਮਾਮਲਿਆਂ ਦੇ ਵਿਸ਼ੇਸ਼ਕ ਗੁਰਵਿੰਦਰ ਸਿੰਘ ਸੰਮਾ ਜੀ। ਸੰਮਾ ਜੀ, ਸਵਾਗਤ ਹੈ ਤੁਹਾਡਾ ਜੀ।
ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
ਅੱਜ Punjab ਜਿਹੜਾ ਹੈਗਾ ਦੁਵਿਧਾ ਦੇ ਵਿੱਚੋਂ ਲੰਘ ਰਿਹਾ ਹੈਗਾ। ਆਪ ਵਰਗੇ ਸੂਝਵਾਨ ਸਰੋਤਿਆਂ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ Sikhi ਨੂੰ ਮਾਰਨ ਵਾਲੇ ਜ਼ਿਆਦਾ ਨੇ, ਖਾਸ ਕਰ ਉਹ ਜੋ Sikhi ਦੇ ਹਮਾਇਤੀ ਹੋਣ ਦਾ ਦਾਅਵਾ ਕਰਦੇ ਨੇ, ਦਮ ਭਰਦੇ ਨੇ, ਪਹਿਲਾਂ ਵੀ ਭਰਦੇ ਸੀ। ਮੈਂ ਸਿਰਫ ਇੱਕ ਪਰਿਵਾਰਕ ਪਾਰਟੀ ਦੀ ਗੱਲ ਨਹੀਂ ਕਰਾਂਗਾ, ਪੂਰੇ ਆਲਮ ਵਿੱਚ ਫੈਲੇ ਭ੍ਰਿਸ਼ਟਾਚਾਰ ਦੀ ਗੱਲ ਕਰਾਂਗਾ। ਸਮਝੀ, Sikhi ਦੀ ਸੇਵਾ ਲਈ ਇੱਕ ਨਵਾਂ ਐਲਾਨਨਾਮਾ ਆਇਆ ਹੈ, Amritsar ਐਲਾਨਨਾਮਾ। ਇਸ ਨੂੰ ਪੰਥਕ ਧਿਰਾਂ ਜਿਹੜੀਆਂ ਨੇ ਬੜੀਆਂ ਹਲਕੇ 'ਚ ਲੈ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਲੈ ਕੇ Punjab ਨਾਮੇ ਨੇ ਹੁਣ ਤੱਕ ਕਈ ਐਪੀਸੋਡ ਬਣਾਏ ਤੇ ਬਣਾਉਂਦਾ ਵੀ ਰਹੇਗਾ। ਦੂਜੇ ਪਾਸੇ ਜੇ ਗੱਲ ਕਰੀਏ ਇਹਦੀਆਂ ਤਰੁੱਟੀਆਂ ਦੀ, ਤਾਂ ਉਹਨੂੰ ਦੂਰ ਕਰਨ ਲਈ ਕੋਈ ਸੰਸਥਾ ਜਾਂ ਕੋਈ ਨਿੱਜੀ ਬੰਦਾ ਸਾਹਮਣੇ ਆਉਂਦਾ ਹੈਗਾ ਤਾਂ ਸਾਨੂੰ ਉਹਦਾ ਸਵਾਗਤ ਕਰਨਾ ਚਾਹੀਦਾ ਤੇ ਸਾਨੂੰ ਉਹਦੇ ਤੇ ਵੀ ਵਿਸ਼ੇਸ਼ ਨਿਗਾਹ ਰੱਖਣੀ ਪਏਗੀ। ਹੁਣ ਜਿਸ ਤਰ੍ਹਾਂ ਪਿਛਲੇ ਦਿਨੀ ਮੀਟਿੰਗ ਹੋਈ ਆ Amritsar ਵਿੱਚ ਤੇ Amritsar ਐਲਾਨਨਾਮਾ ਜਿਹੜਾ ਜਾਰੀ ਹੋਇਆਗਾ, ਕਿਵੇਂ ਦੇਖਦੇ ਹੋ ਤੁਸੀਂ ਉਸ ਐਲਾਨਨਾਮੇ ਨੂੰ? ਪੰਥਕ ਧਿਰਾਂ ਉਸ ਐਲਾਨਨਾਮੇ ਨਾਲ ਕਿਵੇਂ ਜੁੜਨਗੀਆਂ? ਸੋ ਇਸ ਤੋਂ ਪਹਿਲਾਂ ਕਿ ਮੈਂ ਗੱਲ ਕਰਾਂ Amritsar ਐਲਾਨਨਾਮੇ ਦੀ, ਇੱਕ ਗੱਲ ਕਰ ਲੈਂਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਹਜੇ ਉਹਦੇ ਵਿੱਚ ਵੀ ਵੱਡੀ ਪੱਧਰ ਤੇ ਧਾਂਦਲੀਆਂ ਹੋ ਰਹੀਆਂ। ਜੇ ਆਪਾਂ ਗੱਲ ਕਰੀਏ ਲੱਖਾ ਸਿਧਾਣਾ ਦੀ, ਲੱਖਾ ਸਿਧਾਣਾ ਦਾ ਜਿਹੜਾ Punjabi ਪਿਆਰ ਆ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈਗਾ। ਪਰ ਪਹਿਲਾਂ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਉਹਦੀਆਂ ਧਾਂਦਲੀਆਂ ਦਾ। ਸਮਝ ਜੀ।
ਬਿਲਕੁਲ ਬਾਬਾ ਜੀ, ਉਸ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਜਾਂਦਾ ਕਿ ਤੁਹਾਡਾ ਜਿਹੜਾ ਸਾਨੂੰ ਸਾਥ ਮਿਲ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਪੋਰਟ ਆ। ਤੇ ਜਿੱਥੇ ਤੱਕ ਰਹੀ ਗੱਲ Amritsar ਐਲਾਨਨਾਮੇ ਦੀ, ਇਹ ਤੁਸੀਂ ਦੇਖ ਲਓ ਵੀ ਇੰਨਾ ਇੰਪੋਰਟੈਂਟ ਹੋ ਜਾਂਦਾ। ਇੱਕ Amritsar ਐਲਾਨਨਾਮਾ ਹੁੰਦਾ ਸਨ 1994 ਵਿੱਚ ਬਾਬਾ ਜੀ, ਜਿਹਦੇ ਉੱਪਰ ਸਿਮਰਨਜੀਤ ਸਿੰਘ ਮਾਨ, ਜਗਦੇਵ ਸਿੰਘ ਤਲਵੰਡੀ, ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ ਦੇ ਦਸਤਖਤ ਨੇ।
ਜੀ।
ਤੇ ਦੂਜਾ ਐਲਾਨਨਾਮਾ ਪੰਥ ਨੇ ਕੀਤਾ, ਜਿਹਦੇ ਵਿੱਚ ਕੋਈ ਵੀ ਰਾਜਨੇਤਾ ਸ਼ਾਮਿਲ ਨਹੀਂ ਕੀਤਾ ਗਿਆ, ਕਿਉਂਕਿ ਇਤਿਹਾਸ ਗਵਾਹ ਕਿ ਰਾਜਨੇਤਾ ਧਰਮ ਨੂੰ ਆਪਣਾ ਰਥ ਬਣਾ ਕੇ ਆਪਣਾ ਰਾਜਸੀ ਸਫ਼ਰ ਤੈਅ ਕਰਦੇ ਨੇ। ਤੇ ਉਸ ਐਲਾਨਨਾਮੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਉਹਨਾਂ ਵੱਲੋਂ ਜਾਂ ਬਾਕੀ ਸਿਆਸੀ ਲੀਡਰਾਂ ਵੱਲੋਂ ਕੀਤਾ ਗਿਆ ਸੀ, ਉਹਦੇ ਵਿੱਚ ਭਾਰਤੀ ਸੰਵਿਧਾਨ ਵਿੱਚ ਸੋਧਾਂ ਕਰਕੇ ਫੈਡਰਲ ਸਟਰਕਚਰ ਦੀ ਗੱਲ ਕੀਤੀ ਗਈ ਸੀ ਕਿ ਸਿੱਖਾਂ ਨੂੰ ਵੱਧ ਅਧਿਕਾਰ ਹੋਣ। ਉਹ ਚੀਜ਼ਾਂ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਇੰਪੋਰਟੈਂਟ ਹੋ ਕੇ ਵਿਚਰ ਰਹੀਆਂ ਨੇ, ਜਦੋਂ ਕਿ ਹਿੰਦੂ ਰਾਜ ਦੀ ਗੱਲ ਹੋ ਰਹੀ ਆ ਬਣਾਉਣ ਦੀ, ਤੇ ਉਸ ਵੇਲੇ ਜਦੋਂ ਸਿੱਖ ਆਪਣੇ ਰਾਜ ਦੀ ਗੱਲ ਕਰਦਾ ਤਾਂ ਉਹਨੂੰ ਰਾਸ਼ਟਰ ਵਿਰੋਧੀ ਕਿਹਾ ਜਾਂਦਾ। ਪਰ ਇਹ ਜਿਹੜਾ ਐਲਾਨਨਾਮਾ ਕੱਲ ਪਰਸੋਂ 5 ਤਰੀਕ ਨੂੰ Amritsar ਵਿੱਚ ਹੋਇਆ, ਇਹਨੂੰ ਆਪਾਂ ਇਹ ਕਹਾਂਗੇ ਕਿ ਜਿਹੜੀ Sikhi ਦੀ ਆਤਮਾ ਮਲੀਨ ਹੋ ਚੁੱਕੀ ਆ ਕੁਪ੍ਰਬੰਧ ਕਰਕੇ, ਗਲਤ ਪ੍ਰਚਾਰ ਕਰਕੇ, ਠੀਕ ਹੈ ਨਾ, ਭ੍ਰਿਸ਼ਟ ਲੋਕਾਂ ਦੇ ਆਉਣ ਕਰਕੇ, ਉਹ ਸਾਰੀਆਂ ਕੋਸ਼ਿਸ਼ਾਂ ਨੂੰ ਠੱਲ ਪਾਉਣ ਦੇ ਲਈ ਰਾਹ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਿੱਖ ਰਾਜ ਦੀ ਵੀ ਬੜੀ ਨਿਮਰਤਾ ਨਾਲ ਗੱਲ ਕੀਤੀ ਗਈ ਆ। Baldev Singh Wadala, ਇਹ ਭਾਈ Baldev Singh Wadala ਦਰਬਾਰੀ ਕੀਰਤਨੀਏ ਸੀ, ਜਿਹਨੂੰ ਆਪਾਂ ਹਜ਼ੂਰੀ ਰਾਗੀ ਕਹਿੰਦੇ ਹੈਗੇ ਆ। ਪਰ ਇਹਨਾਂ ਨੇ ਇੱਕ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਵੇਂ ਪਾਠੀਆਂ ਦੀ ਜਾਂ ਪ੍ਰਬੰਧਕਾਂ ਦੀ ਜ਼ਿੰਦਗੀ ਦੇ ਵਿੱਚ ਐਸ਼ੋ ਇਸ਼ਰਤ ਦਾ ਮਾਹੌਲ ਹੈ, ਸ਼ਰਾਬਾਂ ਪੀਣੀਆਂ, ਮੁਰਗੇ ਬਣਾਉਣੇ ਗੁਰਦੁਆਰਿਆਂ ਦੀਆਂ ਅਹਾਤਿਆਂ ਵਿੱਚ ਔਰ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਵੀ ਗੰਦ ਪਾਉਣਾ, ਉਹਦੀ ਜਦੋਂ ਇਹਨਾਂ ਨੇ ਗੱਲ ਕੀਤੀ ਤਾਂ ਇਹਨਾਂ ਨੂੰ ਬਾਬਾ ਜੀ ਹਜ਼ੂਰੀ ਰਾਗੀ ਦੀ ਜਿਹੜੀ ਸੇਵਾ ਇਹ ਕਰ ਰਹੇ ਸੀ, ਉਹ ਸੇਵਾ ਇਹਨਾਂ ਤੋਂ ਵਾਪਸ ਲੈ ਲਈ। ਇਹਨਾਂ ਨੇ ਫਿਰ ਮੁੱਖ ਮੰਤਰੀ ਪ੍ਰਕਾਸ਼ ਸਿੰਘ Badal ਦੇ ਘਰ ਦੇ ਬਾਹਰ ਜਾ ਕੇ ਇੱਕ ਰੋਸਮਈ ਕੀਰਤਨ ਕੀਤਾ ਸੀ, ਜਿਹਦੇ ਵਿੱਚ ਇਹਨਾਂ ਨੇ Gurbani ਦੇ ਵਿੱਚੋਂ ਸ਼ਬਦ ਉਚਾਰੇ ਸੀ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੇ। ਉਹਦੇ ਤੇ Badal ਪਰਿਵਾਰ ਬੜਾ ਔਖਾ ਹੋਇਆ ਸੀ ਤੇ ਇਹਨਾਂ ਲਈ ਕਾਫੀ ਮੁਸ਼ਕਲਾਂ ਸਾਹਮਣੇ ਆਈਆਂ। ਹੁਣ ਇਹ ਪਿਛਲੇ 3 ਸਾਲਾਂ ਤੋਂ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ 328 ਸਰੂਪਾਂ ਦੇ ਚੋਰੀ ਹੋਣ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਮੰਗ ਲੈ ਕੇ ਧਰਨਾ ਦੇ ਰਹੇ ਨੇ। ਜਿਹੜੀ ਆਪਣੀ ਲੰਗਰ ਚੋਂ ਜੂਠ ਹੈਗੀ ਆ, ਉਹਦਾ ਜਿਹੜਾ ਘਪਲਾ ਆਇਆ ਸੀ, ਉਹ ਵੀ ਇਹਨਾਂ ਦੀਆਂ ਮੰਗਾਂ ਵਿੱਚ ਸ਼ਾਮਲ ਹੈਗਾ। ਜਿਹੜਾ ਸ਼੍ਰੋਮਣੀ ਕਮੇਟੀ ਦੀ ਜਿਹੜੀ ਪ੍ਰੈਸ ਹੈਗੀ ਆ, ਗੋਲਡਨ ਟੈਂਪਲ ਪ੍ਰੈਸ, ਉਹਦੇ ਵਿੱਚ ਜਿੰਨੀਆਂ ਵੀ ਭ੍ਰਿਸ਼ਟਾਚਾਰਿਕ ਮਤਲਬ ਕਾਰਵਾਈਆਂ ਹੋਈਆਂ ਨੇ, ਉਹਨਾਂ ਉੱਪਰ ਵੱਡੀਆਂ ਕਾਰਵਾਈਆਂ ਦੀ ਮੰਗ ਕਰ ਰਹੇ ਨੇ ਔਰ ਉਹਨਾਂ ਦੋਸ਼ੀਆਂ ਨੂੰ ਵੱਡੀਆਂ ਸਜ਼ਾਵਾਂ ਦੇਣ ਦੀ ਵੀ ਮੰਗ ਕਰ ਰਹੇ ਨੇ। ਪਰ ਉਹਨਾਂ ਦੀ ਗੱਲ ਹਲੇ ਸਿਰੇ ਨਹੀਂ ਚੜ ਰਹੀ, ਸਿਰੇ ਕਿਸੇ ਦੀ ਵੀ ਨਹੀਂ ਚੜ ਰਹੀ, ਕਿਉਂਕਿ ਇੱਕ ਪਰਿਵਾਰ ਦਾ ਗਲਬਾ ਹੈਗਾ ਤੇ ਉਹ ਜਿਹੜੇ ਪ੍ਰਧਾਨ ਲੱਗਦੇ ਨੇ ਉਹ ਲਿਫਾਫੇ ਚੋਂ ਨਿਕਲਦੇ ਨੇ। ਸੋ ਇਹ ਗੱਲਾਂ ਲਈ ਤਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜ ਕੇ ਦੁਬਾਰੇ ਸੱਤਾ ਹਾਸਲ ਕਰਨੀ ਪਊ ਪੰਥ ਨੂੰ, ਫੇਰ ਉਹਨਾਂ ਨੂੰ ਅਸੀਂ ਸਜ਼ਾ ਦੇਣ ਦੇ ਯੋਗ ਹੋਵਾਂਗੇ। ਇਹਦੇ ਜਦੋਂ ਇਹਨਾਂ ਨੇ ਹੁਣ 3 ਸਾਲ ਹੋ ਗਏ ਇਹਨਾਂ ਦੇ ਧਰਨੇ ਨੂੰ, ਤੇ ਉਹਨੂੰ ਇਹਨਾਂ ਨੇ ਮਨਾਇਆ, ਪੰਥ ਦਾ ਇਕੱਠ ਕੀਤਾ, ਇੱਕ ਸਨਮਾਨਯੋਗ ਇਕੱਠ ਹੋਇਆ ਤੇ ਇਸ ਐਲਾਨਨਾਮੇ ਦਾ ਜਨਮ ਹੋਇਆ। ਇਹ ਐਲਾਨਨਾਮੇ ਵਿੱਚ ਇਹਨਾਂ ਨੇ Punjab ਬਚਾਓ ਪੰਥ ਬਚਾਓ ਦਸਤਖਤ ਮੁਹਿੰਮ ਆਰੰਭ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਲਈ ਬਣ ਰਹੀਆਂ ਵੋਟਾਂ ਨੂੰ ਸੁਚਾਰੂ ਰੂਪ ਨਾਲ ਬਣਾਉਣ ਦਾ Sikh ਗੁਰਦੁਆਰਾ ਚੋਣ ਕਮਿਸ਼ਨ ਕੋਲੇ ਵੱਡੀ ਮੰਗ ਰੱਖੀ ਆ ਵੀ ਜਿਹੜੀਆਂ ਤੁਹਾਡੀਆਂ ਆਲਰੇਡੀ ਵੋਟਾਂ ਬਣੀਆਂ ਹੋਈਆਂ ਨੇ, ਉਹਨਾਂ ਵਿੱਚ ਜਿਹੜੇ ਕੌਰ ਤੇ ਸਿੰਘ ਵਾਲੇ Punjabi ਮੂਲ ਦੇ ਲੋਕ ਨੇ, ਉਹਨਾਂ ਦਾ ਪਛਾਣ ਪੱਤਰ ਦੇਖ ਕੇ ਉਹਨਾਂ ਨੂੰ ਵੋਟ ਪਵਾਈ ਜਾਵੇ। ਤੁਸੀਂ ਇਹ ਨਵਾਂ ਅਡੰਬਰ ਕਿਉਂ ਰਚਿਆ? ਪਤਾ ਲੱਗਦਾ ਵੀ ਘਪਲਾ ਹੈਗਾ ਇਹ ਬਹੁਤ ਵੱਡਾ, ਇਹਦੀ ਆਪਾਂ ਗੱਲ ਕਰਾਂਗੇ ਇਸੇ ਵੀਡੀਓ ਵਿੱਚ। ਪਰ ਇਹਨਾਂ ਨੇ Sikh ਰਾਜ ਦੀ ਸਥਾਪਨਾ ਤੋਂ ਪਹਿਲਾਂ Sikh ਸੰਸਥਾਵਾਂ ਦੀ ਸ਼ਾਨ ਦੀ ਮੁੜ ਬਹਾਲੀ ਲਈ ਵੱਡੇ ਪ੍ਰੋਗਰਾਮ ਦਾ ਐਲਾਨ ਕੀਤਾ, ਜਿਸ ਤਹਿਤ ਇਹਨਾਂ ਦੀ ਸੰਸਥਾ Sikh ਸਦਭਾਵਨਾ ਦਲ Punjab ਦੇ ਹਰ ਕੋਨੇ ਵਿੱਚ ਜਾ ਕੇ ਸਿੱਖਾਂ ਨੂੰ ਜਾਗਰੂਕ ਕਰਨ ਦੇ ਪ੍ਰੋਗਰਾਮ ਕਰਨ ਦੀ ਗੱਲ ਕੀਤੀ ਗਈ ਆ। ਧਾਰਮਿਕ ਸੰਸਥਾਵਾਂ ਦੇ ਪ੍ਰਬੰਧਨ ਵਿੱਚ ਆ ਚੁੱਕੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਆ। ਪਰ ਇੱਥੇ Baldev Singh Wadala ਨੇ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਦੇ ਉੱਪਰ ਇੱਕ ਵੱਡੇ ਇਲਜ਼ਾਮ ਤਰਾਸ਼ੀ ਵੀ ਕੀਤੀ ਆ। ਉਹਨਾਂ ਕਿਹਾ ਕਿ ਦਿੱਲੀ Sikh ਗੁਰਦੁਆਰਾ ਕਮੇਟੀ ਦੀਆਂ ਚੋਣਾਂ ਵੇਲੇ ਉਹ ਭਾਈ ਰਣਜੀਤ ਸਿੰਘ ਨੂੰ ਮਿਲੇ ਨੇ, ਉਹਨਾਂ ਨਾਲ ਗੱਲਬਾਤ ਹੋਈ ਆ ਤੇ ਧਾਰਮਿਕ ਪਰੰਪਰਾਵਾਂ ਨੂੰ ਬਹਾਲ ਕਰਨ ਦੀ ਉਹਨਾਂ ਨੇ ਬੇਨਤੀ ਕੀਤੀ ਸੀ। ਜਿਹੜੀਆਂ ਚੋਣਾਂ ਵਿੱਚ Sikhi ਨਾਲ ਜੁੜੇ ਬੰਦੇ, Sikhi ਖੰਡਾ ਪੋਹਲ ਬਾਟੇ ਅੰਮ੍ਰਿਤ ਲੈ ਕੇ ਪੂਰੇ ਪਰਿਵਾਰ ਦੇ ਬੰਦੇ ਨੂੰ ਉਮੀਦਵਾਰ ਬਣਾਉਣ ਦੀ ਗੱਲ ਇਹ ਕਦੇ ਅਸੀਂ ਦਿੱਲੀ ਦੀਆਂ ਵੋਟਾਂ ਵਿੱਚ ਕੀਤੀ ਸੀ। Baldev Singh Wadala ਨੇ ਕਿਹਾ ਕਿ ਉਹਨਾਂ ਵੱਲੋਂ ਰਣਜੀਤ ਸਿੰਘ ਜੀ ਨੂੰ ਇਹ ਪੇਸ਼ਕਸ਼ ਕੀਤੀ ਗਈ ਸੀ ਕਿ ਸੰਪੂਰਨ ਗੁਰਸਿੱਖ ਪਰਿਵਾਰ ਦੇ ਸਦੱਸ ਨੂੰ ਹੀ ਟਿਕਟ ਦਿੱਤੀ ਜਾਵੇ, Gurbani ਵਿੱਚ ਲਬਰੇਜ਼ ਇਨਸਾਨ ਹੀ ਅੱਗੇ ਲਿਆਂਦੇ ਜਾਣ, 84 ਦੇ Sikh ਕਤਲੇਆਮ ਦੇ ਸ਼ਹੀਦ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਪਰ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਨੇ ਪਰਮਜੀਤ ਸਿੰਘ ਸਰਨਾ ਭਰਾਵਾਂ ਦੀ ਬਾਂਹ ਫੜ ਲਈ ਤੇ ਇਹਨਾਂ ਤੋਂ ਇਨਕਾਰੀ ਹੋ ਗਏ, ਅਸਮਰੱਥਤਾ ਜਤਾਈ ਕਿ ਇਹ ਨਹੀਂ ਹੋ ਸਕਦਾ। ਤੇ ਸਾਨੂੰ ਪਤਾ ਹੀ ਆ ਕਿ ਬਾਅਦ ਵਿੱਚ ਸਰਨਾ ਭਰਾਵਾਂ ਨੇ ਬਾਦਲਾਂ ਦੀ ਬਾਂਹ ਫੜ ਲਈ। ਅੱਜ ਕੱਲ੍ਹ Badal ਸਾਹਿਬ ਦੀ ਪ੍ਰੈਸ ਕਾਨਫਰੰਸ ਵਿੱਚ ਸੱਜੇ ਖੱਬੇ ਬੈਠੇ ਉਹਨਾਂ ਦੇ ਸਰਨਾ ਸਾਹਿਬ ਦਿਖ ਜਾਂਦੇ ਨੇ। ਇਹ ਰਹੀ ਵੱਡੀ ਗੱਲ। Baldev Singh Wadala ਨੇ ਹੁਣ ਸਾਰੀਆਂ ਪੰਥਕ ਧਿਰਾਂ ਨੂੰ ਦੁਬਾਰਾ ਸੱਦਾ ਦਿੱਤਾ। ਉਹਨਾਂ ਨੇ ਫੇਰ ਇਸ ਮੰਚ ਤੇ ਆਉਣ ਲਈ ਭਾਈ ਰਣਜੀਤ ਸਿੰਘ ਨੂੰ ਸੱਦਾ ਦਿੱਤਾ ਸੀ, ਉਹਨਾਂ ਦਾ ਕੋਈ ਬੰਦਾ ਨਹੀਂ ਆਇਆ ਤੇ ਉਹਨਾਂ ਨੇ ਬੜਾ ਖਤਰਨਾਕ ਸੱਦਾ ਦਿੱਤਾ, ਕਹਿੰਦੇ ਨੇ ਵੀ ਅਗਨੀ ਪ੍ਰੀਖਿਆ ਵਾਲਾ, ਕਿ ਪੰਜ ਸਿੰਘ ਸਹਿਬਾਨਾਂ ਤੋਂ ਉਮੀਦਵਾਰਾਂ ਦੀ ਚੋਣ ਕਰਾਈ ਜਾਵੇ ਤੇ ਪੰਥ ਵਿੱਚੋਂ ਪੰਜ ਸਿੰਘ ਸਹਿਬਾਨ ਚੁਣੇ ਜਾਣ, ਮੌਕੇ ਤੇ ਜਿਹੜਾ ਇਕੱਠ ਹੋਵੇ ਤੇ ਉਸੇ ਇਕੱਠ ਵਿੱਚ ਹੀ ਜਿਹੜੇ ਉਮੀਦਵਾਰ ਆਪਣੇ ਆਪ ਨੂੰ ਪੇਸ਼ ਕਰਨਗੇ ਉਹਨਾਂ ਨੂੰ ਚੁਣਿਆ ਜਾਵੇ ਤੇ ਉਹ ਪੰਥਕ ਧਿਰਾਂ ਦੇ ਉਮੀਦਵਾਰ ਹੋਣ ਤੇ ਉਹ Sikhi ਦੀ ਕਸੌਟੀ ਤੇ ਖਰੇ ਉਤਰਨੇ ਚਾਹੀਦੇ ਨੇ। ਜੇਕਰ ਅਜਿਹਾ ਹੁੰਦਾ ਤਾਂ ਉਹਨਾਂ ਦੀ ਸੰਸਥਾ ਉਹਨਾਂ ਉਮੀਦਵਾਰਾਂ ਦੀ ਸੂਚੀ ਅੱਗੇ ਨਤਮਸਤਕ ਹੋਵੇਗੀ ਔਰ ਇਹ ਕੋਈ ਵੀ ਆਪਣੀ ਸੰਸਥਾ ਵੱਲੋਂ ਉਮੀਦਵਾਰ ਨਾ ਖੜਾ ਕਰਨ ਦੀ ਗੱਲ ਕਰ ਰਹੇ ਨੇ ਤੇ ਨਾਲ ਹੀ ਗੱਲ ਕਰ ਰਹੇ ਕਿ ਜਿੰਨੇ ਵੀ ਵਿਰੋਧੀ ਧੜੇ ਹੈਗੇ ਨੇ ਉਹ ਇੱਕ ਮੰਚ ਤੇ ਆ ਜਾਣ ਤੇ ਪੰਜ ਸਿੰਘ ਸਾਹਿਬਾਨਾਂ ਦੀ ਰਹਿਨੁਮਾਈ ਦੇ ਵਿੱਚ ਉਮੀਦਵਾਰ ਚੁਣਨ ਜਿਨ੍ਹਾਂ ਨੂੰ Gurbani ਕੰਠ ਹੋਵੇ, ਜੋ ਗੁਰਸਿੱਖ ਪਰਿਵਾਰ ਹੋਵੇ, ਘੱਟੋ ਘੱਟ ਨਵਾਂ ਗੁਰਸਿੱਖ ਪਰਿਵਾਰ ਨਾ ਬਣਿਆ ਹੋਵੇ। ਉਹਦਾ ਮਤਲਬ ਆ ਕਿ ਮੌਕਾ ਪ੍ਰਸਤ ਲੋਕ ਨਾ ਅੱਗੇ ਆਉਣ। ਸੋ ਇਸ ਤਰੀਕੇ ਨਾਲ Badal ਵਿਰੋਧੀਆਂ ਲਈ ਬਹੁਤ ਵੱਡੀ ਵੰਗਾਰ ਹੈ। ਜੇਕਰ ਸਾਰੇ ਇੱਕ ਝੰਡੇ, ਪੰਥ ਦੇ ਝੰਡੇ ਥੱਲੇ ਇਕੱਠੇ ਹੁੰਦੇ ਨੇ ਤਾਂ Baldev Singh Wadala ਦੀਆਂ ਸ਼ਰਤਾਂ ਦੀ ਪੂਰਤੀ ਹੁੰਦੀ ਹੈ। ਤਾਂ Sikhi ਪ੍ਰਚਾਰ ਪ੍ਰਬੰਧ ਤੇ ਪ੍ਰਸੰਗਾਂ ਵਿੱਚ ਫੈਲੀ ਭ੍ਰਿਸ਼ਟਾਚਾਰ ਦੀ ਬਿਮਾਰੀ ਨੂੰ ਮੂਲੋਂ ਹੀ ਖਤਮ ਕੀਤਾ ਜਾ ਸਕਦਾ ਹੈ, ਕਿਉਂਕਿ Sikhi ਵਿਚਲੀ ਬਾਬਾ ਜੀ ਜਿਹੜਾ ਭ੍ਰਿਸ਼ਟਾਚਾਰ ਦਾ ਮੂਲ ਸਰੋਤ ਹੈ ਨਾ, ਉਹ ਹੈਗਾ ਜਾਤੀਵਾਦ। ਜੇਕਰ ਸਾਰੇ ਹੀ Khalsa ਬਰਾਦਰੀ ਦੇ ਅੰਗ ਹੋਣ, ਕੋਈ ਜੱਟ, ਚਮਾਰ, ਛੀਂਬਾ, ਨਾਈ, ਖੱਤਰੀ ਹੋਵੇ ਹੀ ਨਾ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ। ਮਤਲਬ ਇਹ ਸਤਰ ਬਾਬਾ ਜੀ ਨੇ ਉਚਾਰੀ ਸੀ, ਇਹ ਸਤਰ ਦੀ ਲੋੜ ਅੱਜ ਸਿੱਖਾਂ ਨੂੰ ਜ਼ਿਆਦਾ ਹੈ ਗੈਰ ਸਿੱਖਾਂ ਨਾਲੋਂ। ਤੇ 1936 ਵਿੱਚ ਤੁਸੀਂ ਦੇਖ ਲਓ ਵੀ ਜੇਕਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਿੱਖ ਬਣ ਗਏ ਹੁੰਦੇ ਤਾਂ 84 ਨਾ ਹੁੰਦਾ, ਤਾਂ ਅਸੀਂ ਦਰੜੇ ਹੀ ਨਾ ਜਾਂਦੇ, ਕਿਉਂਕਿ ਸਾਡੀ ਜਿਹੜੀ ਆਪਣੀ ਗਿਣਤੀ ਹੁੰਦੀ ਅੱਜ ਸਿਰਫ ਮਹਿਜ਼ 1.5 ਕਰੋੜ ਨਾ ਹੁੰਦੀ, ਅਸੀਂ 30-40 ਕਰੋੜ ਹੁੰਦੇ। ਤੇ ਜੱਟਵਾਦ ਦੀ ਵਧੀ ਜਕੜ ਕਰਕੇ ਬਾਬਾ ਸਾਹਿਬ ਆਪਣੇ 6 ਕਰੋੜ ਅਨੁਆਈਆਂ ਨਾਲ Sikhi ਵਿੱਚ ਨਾ ਆ ਸਕੇ। ਔਰ ਇਹਦਾ ਇੱਕ ਵੱਡਾ ਕਾਰਨ ਮਹਾਤਮਾ ਗਾਂਧੀ ਵੀ ਰਹੇ, ਕਿਉਂਕਿ ਉਸ ਵੇਲੇ ਦੇ ਜਿਹੜੇ ਜੱਟ ਸਰਦਾਰ ਸੀਗੇ, ਜਿਨ੍ਹਾਂ ਵਿੱਚੋਂ ਚਾਹੇ ਆਹ ਆਪਾਂ ਕਹਿ ਦਿੰਦੇ ਆ ਕਿ Sikhi ਨਾਲ ਜੁੜੇ ਸੀ, ਪਰ ਉਹਨਾਂ ਵਿੱਚੋਂ ਬਹੁਤੇ ਕਾਂਗਰਸ ਨਾਲ ਜੁੜੇ ਹੋਏ ਸੀ। ਤੁਸੀਂ ਯਾਦ ਕਰੋ ਕਿ ਸ਼੍ਰੋਮਣੀ ਕਮੇਟੀ ਜਦੋਂ ਬਣਦੀ ਹੈ, ਉਹਦੀਆਂ ਚੋਣਾਂ ਕਾਂਗਰਸ ਲੀਡਰਾਂ ਨੇ ਬੜੀ ਛੇਤੀ ਅੱਡ ਹੋ ਕੇ ਲੜੀਆਂ ਸੀ, ਤੇ ਜੱਟ ਸਰਦਾਰ ਮਹਾਤਮਾ ਗਾਂਧੀ ਦੀ ਰਾਜਨੀਤੀ ਦੀ ਭੇਟ ਚੜ੍ਹ ਗਏ ਤੇ ਅੱਜ ਤੱਕ ਭੁਗਤ ਰਹੇ ਹਾਂ ਅਸੀਂ। Sikhi ਨੂੰ ਰਾਜ ਨਹੀਂ ਮਿਲ ਸਕਿਆ ਤੇ ਹੁਣ ਉਹ ਪੈਂਡੇ ਔਖੇ ਸਰ ਕਰਨੇ ਪੈਣੇ ਆ। ਔਰ ਇਹਦੇ ਲਈ ਸਾਨੂੰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ ਵਾਲਾ ਜਿਹੜਾ ਗੁਰਮੰਤਰ ਹੈਗਾ ਬਾਬਾ ਜੀ ਨੇ ਦਿੱਤਿਆ, ਉਹਦੇ ਲਈ Khalsa ਬਰਾਦਰੀ ਦਾ ਜਨਮ ਹੋਣਾ ਬਹੁਤ ਜ਼ਰੂਰੀ ਹੈ। ਤੇ ਆਮ ਚੋਣਾਂ ਲਈ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਨੇ, LBO ਲੋਕ ਸਭਾ ਦੀਆਂ ਵੋਟਾਂ ਦੀਆਂ ਸੂਚੀਆਂ ਤਿਆਰ ਕਰ ਰਹੇ ਨੇ, ਪਟਵਾਰੀ ਵੀ ਉੱਧਰ ਰੁੱਝੇ ਨੇ। ਤੁਸੀਂ ਦੇਖੋ ਵੀ 21 ਦਿਨਾਂ ਵਿੱਚ ਸਿਰਫ ਫਾਰਮ ਕਿਵੇਂ ਫੜੇ ਜਾ ਸਕਦੇ ਨੇ। 1.5 ਕਰੋੜ ਦੀ ਆਬਾਦੀ ਆ ਤੇ ਉਹਦੇ ਵਿੱਚੋਂ ਕਰੀਬ ਕਰੀਬ 70-80 ਲੱਖ ਤਾਂ ਸਿੱਖ ਬਣ ਗਈ, ਵੋਟਾਂ ਬਣਨਗੀਆਂ। ਹਿਮਾਚਲ ਸਰਕਾਰ ਨੇ ਹਲੇ ਵੋਟਾਂ ਨਹੀਂ ਬਣਾਉਣੀਆਂ ਸ਼ੁਰੂ ਕੀਤੀਆਂ, ਚੰਡੀਗੜ੍ਹ ਨੇ ਹਲੇ ਕੋਈ ਨਹੀਂ ਕੀਤਾ, ਹਰਿਆਣਾ ਵਿੱਚ ਵੋਟਾਂ ਬਣ ਰਹੀਆਂ ਨੇ, ਪਰ ਉਹ ਤਾਂ ਚਲੋ ਹੁਣ ਕਹਿੰਦੇ ਵੀ Punjab ਤੋਂ ਬਾਹਰ ਹੀ ਹੋ ਗਈ। ਤੇ Punjab ਵਿੱਚ 4 ਵਾਰ ਫਾਰਮ ਬਣਾ ਕੇ ਬਦਲ ਦਿੱਤੇ ਗਏ ਨੇ। Punjab ਸਰਕਾਰ ਸਿੱਖ ਚੋਣ ਕਮਿਸ਼ਨ ਅਤੇ ਕੇਂਦਰੀ ਸਰਕਾਰ Sikhi ਦੀ ਇਸ ਮਹਾਨ ਸੰਸਥਾ ਨੂੰ ਢਾਹ ਲਾਉਣ ਵਿੱਚ ਪੂਰੇ ਮਸਰੂਫ ਨਜ਼ਰ ਆ ਰਹੇ ਨੇ। ਤੇ ਇਹ ਬਾਬਾ ਜੀ ਤੁਸੀਂ ਦੇਖੋ ਵੀ ਹੁਣ ਜੇਕਰ Amritsar ਐਲਾਨਨਾਮੇ ਨੂੰ ਸੀਰੀਅਸਲੀ ਨਹੀਂ ਲਿਆ ਜਾਵੇਗਾ ਤੇ ਇਹ ਸਿੱਖਾਂ ਲਈ ਇੱਕ ਬੜੀ ਵੱਡੀ ਹਾਰ ਹੋਏਗੀ ਔਰ ਇਹਦਾ ਖਮਿਆਜ਼ਾ ਭਵਿੱਖ ਵਿੱਚ ਸਾਨੂੰ ਭੁਗਤਣ ਲਈ ਤਿਆਰ ਰਹਿਣਾ ਪਵੇਗਾ। ਬਾਬਾ ਜੀ,
ਗੱਲ ਹੁੰਦੀ ਹੈ ਵੋਟਾਂ ਬਣ ਰਹੀਆਂ ਨੇ, ਵੋਟਾਂ 'ਚ ਧਾਂਦਲੀ ਦੀ ਗੱਲ ਹੁੰਦੀ ਹੈ, ਉਹਦੇ 'ਚ ਇਲਜ਼ਾਮ ਲਾਏ ਜਾਂਦੇ ਨੇ ਕਿ ਜਿਹੜੇ ਬਾਕੀ ਡੇਰਾਵਾਦੀ ਲੋਕ ਨੇ ਉਹ ਵੀ ਆਪਣੀਆਂ ਵੋਟਾਂ ਬਣਵਾਉਂਦੇ ਨੇ। ਕਿਵੇਂ ਦੇਖ ਰਹੇ ਹੋ ਤੁਸੀਂ ਇਹਨਾਂ ਇਲਜ਼ਾਮਾਂ ਨੂੰ ਤੇ ਕਿਵੇਂ ਇਹਨਾਂ ਇਲਜ਼ਾਮਾਂ ਨੂੰ ਮਿਲ ਸਕਦੀ ਹੈ?
ਦੇਖੋ ਤੁਸੀਂ ਡੇਰੇਵਾਦ ਵਾਲੇ ਬੰਦਿਆਂ ਦੀਆਂ ਵੋਟਾਂ ਬਣਾਉਣ ਦੀ ਗੱਲ ਕਰ ਰਹੇ ਹੋ ਕਿ ਜਿਹੜੇ ਹੁਣ ਪਤਾ ਪੱਗ ਬੰਨੀ ਵੀ ਆ, ਦਾੜੀ ਰੱਖੀ ਹੋਈ ਆ, ਪਰ ਉਹ ਡੇਰਾ ਬਿਆਸ ਵਿੱਚ ਆਪਣੀ ਅਕੀਦਤ ਰੱਖਦਾ। ਪਰ ਉਹਦੀ ਜੇ ਗੱਲ ਕਰੀਏ, ਉਹ ਤਾਂ ਅੱਜ ਕੱਲ ਸਿਮਰਨਜੀਤ ਸਿੰਘ ਮਾਨ ਵੀ ਰੱਖਦੇ ਨੇ। ਉਹ ਵੀ ਕਹਿੰਦੇ ਵੀ ਪੂਰੇ ਲਹਿਰਾ ਗਾਗਾ, ਧੂਰੀ, ਸੰਗਰੂਰ, ਮਲੇਰਕੋਟਲਾ, ਜਿੰਨੇ ਵੀ ਰਾਧਾ ਸਵਾਮੀਆਂ ਦੇ ਸਤਸੰਗ ਬਿਆਸ ਦੇ ਉੱਥੇ ਸੰਗਤ ਕੀ ਬੋਲਦੇ ਹੁੰਦੇ ਨੇ ਤੁਹਾਡੇ ਇਹਨਾਂ ਦੇ ਨਾਮ ਚਰਚਾ ਕਰਨੇ, ਉਹਨਾਂ ਵਿੱਚ ਮਿਲ ਕੇ ਆਏ ਨੇ। ਔਰ ਉਹਨਾਂ ਦੇ ਜਿਹੜੇ ਆਪਣੇ Amritsar ਅਕਾਲੀ ਦਲ ਦੇ ਬੰਦੇ ਨੇ, ਉਹ ਤਾਂ ਕਹਿੰਦੇ ਨੇ ਜੀ ਕਿ ਰਾਧਾ ਸੁਆਮੀ ਸਤਸੰਗ ਵਾਲੇ Sikhi ਵੱਲ ਮੁੜ ਰਹੇ ਨੇ, ਪਰ ਜੇਕਰ ਉਹਨਾਂ ਦੀਆਂ ਗਤੀਵਿਧੀਆਂ ਦੇਖੀਆਂ ਜਾਣ ਤਾਂ ਉਹ ਸਿਮਰਨਜੀਤ ਸਿੰਘ ਮਾਨ ਦੀ ਪਿੱਠ ਥਾਪੜ ਰਹੇ ਨੇ। ਪਿੱਠ ਵੱਡਾ ਛੋਟੇ ਦੀ ਥਾਪੜਦਾ ਹੁੰਦਾ, ਛੋਟਾ ਵੱਡੇ ਦੀ ਨਹੀਂ ਥਾਪੜਦਾ ਹੁੰਦਾ, ਛੋਟਾ ਵੱਡੇ ਦੇ ਚਰਨੀ ਲੱਗਦਾ ਹੁੰਦਾ। ਸੋ ਰਾਧਾ ਸੁਆਮੀ ਬਿਆਸ ਦੇ ਸੰਤ ਵੱਲੋਂ ਜਿਹੜਾ ਉਹਨਾਂ ਦਾ ਗੁਰੂ ਬਣਿਆ ਹੋਇਆ, ਪਿਤਾ ਬਣਿਆ ਹੋਇਆ, ਉਹਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਦੀ ਪਿੱਠ ਥਾਪੜਨਾ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਕਿ KHalsa Birdari ਦਾ ਆਉਣਾ ਬਹੁਤ ਜ਼ਰੂਰੀ ਹੈ। ਔਰ Bhagwant Mann ਨੂੰ ਲੋਕਾਂ, ਮਤਲਬ Bhagwant Mann ਉੱਪਰ ਬਹੁਤ ਆਸ ਸੀ ਲੋਕਾਂ ਨੂੰ ਕਿ ਇਹ Sikhi ਨੂੰ ਪਿੱਠ ਨਹੀਂ ਦਿਖਾਉਣਗੇ, ਪਰ ਜਿਹੜੇ ਹਾਲਾਤ ਨੇ ਆਪਣੇ ਸਿੱਖ ਗੁਰਦੁਆਰਾ ਕਮਿਸ਼ਨ ਜਿਹੜਾ ਹੈਗਾ, Punjab ਸਰਕਾਰ ਹੈ, 21 ਦਿਨਾਂ ਵਿੱਚ 80-90 ਲੱਖ ਵੋਟਾਂ ਤਿਆਰ ਕਰਨ ਦੀ ਗੱਲ ਕਰ ਰਹੇ ਨੇ, ਔਰ ਇਹਦੇ ਵਿੱਚ ਸਰਕਾਰੀ ਮਸ਼ੀਨਰੀ ਨੂੰ ਵੀ ਸਿਰਫ 2 ਦਿਨ ਲਈ ਇਨਵੋਲਵ ਕਰ ਰਹੇ ਨੇ, LBO ਤੇ ਪਟਵਾਰੀਆਂ ਨੂੰ। ਤੇ ਇਹ ਧਾਂਦਲੀ ਨਹੀਂ ਤਾਂ ਹੋਰ ਕੀ ਹੈ ਬਾਬਾ ਜੀ? ਇਹ ਵੱਡੀ ਰਾਜਨੀਤਿਕ ਧਾਂਦਲੀ ਹੈ। ਇਹਦੇ ਵਿੱਚ ਕੇਂਦਰ ਸਰਕਾਰ ਵੀ ਉਹਨੇ ਇਨਵੋਲਵ ਆ, ਭਾਜਪਾ ਵਾਲੇ ਜਿੰਨੇ ਮੌਜੂਦਾ Punjab ਸਰਕਾਰ ਤੇ Badal ਖੇਮੇ। ਹਾਲਾਂਕਿ ਸੁਖਬੀਰ Badal ਜਾ ਕੇ ਇਹ ਮੰਗ ਕਰਕੇ ਆਏ ਨੇ, ਆਪਣੇ Baldev Singh Wadala ਨੇ ਵੀ, Baldev Singh Wadala ਦੀ ਮੰਗ ਤਾਂ ਬਹੁਤ ਜਾਇਜ਼ ਲੱਗਦੀ ਹੈ ਕਿ ਤੁਸੀਂ ਵੋਟਾਂ ਕਿਉਂ ਬਣਾ ਰਹੇ ਹੋ, ਵੋਟਾਂ ਤਾਂ ਅਸੀਂ ਆਲਰੇਡੀ ਬਣੀਆਂ ਹੋਈਆਂ ਨੇ, ਕੀ ਸਿੱਖ ਭਾਰਤ ਦੇ ਨਾਗਰਿਕ ਨਹੀਂ ਹੈਗੇ? ਤੁਸੀਂ ਉਹ ਵੋਟਾਂ ਅੱਡ ਕਿਉਂ ਬਣਾ ਰਹੇ ਹੋ? ਉਹ ਆਇਡੈਂਟੀ ਕਾਰਡ ਪ੍ਰੋਪਰ ਬਣੇ ਹੋਏ ਨੇ, ਪਤਾ ਲੱਗਦਾ ਕਿ ਕਿਹਨੇ ਪੱਗ ਬੰਨੀ ਆ, ਕਿਹਨੇ ਦਾੜੀ ਰੱਖੀ ਆ, ਉਦੋਂ ਵੋਟ ਵੇਲੇ ਚੀਜ਼ ਹੋ ਸਕਦੀ ਆ। ਇਹ ਗੱਲ ਕੋਈ ਬਹੁਤ ਵੱਡੀ ਨਹੀਂ ਹੈਗੀ। ਪਰ ਜਿਹੜੀ ਇਹਨਾਂ ਨੇ ਕਵਾਇਦ ਸ਼ੁਰੂ ਕੀਤੀ ਵੀ ਆ, ਉਹਦੇ ਵਿੱਚ ਲੱਗਦਾ ਕਿ ਗੈਰ ਸਿੱਖਾਂ ਦੀਆਂ ਵੋਟਾਂ ਬਣਨਗੀਆਂ, ਡੇਰੇਦਾਰਾਂ ਦੀਆਂ ਵੋਟਾਂ ਬਣਨਗੀਆਂ। ਤੁਸੀਂ ਇਹ ਦੇਖ ਲਓ, ਹਰਿਆਣਾ ਸਿੱਖ ਕਮੇਟੀ ਵਿੱਚ ਜਿਹੜਾ ਉਹ ਡੇਰੇਦਾਰ ਪ੍ਰਬੰਧਕ ਲਾਇਆ ਗਿਆ, ਉਹ ਸਾਰਾ ਕੁਝ ਆਪਣੇ ਡੇਰੇ 'ਚ ਹੀ ਲੈ ਗਿਆ ਉੱਥੇ ਜਮਨਾ ਨਗਰ ਸਾਈਡ ਦੇ ਉੱਤੇ, ਤੇ ਉੱਥੋਂ ਦੇ ਸਾਰੇ ਪ੍ਰਬੰਧ ਚੱਲ ਰਹੇ ਨੇ, ਉੱਥੇ ਹੀ ਸਾਰਾ ਕੁਝ ਪੈਸੇ ਲਵਾਉਣ ਦੀ ਕੋਸ਼ਿਸ਼ ਕਰ ਰਿਹਾ। ਮੇਰਾ ਕਹਿਣ ਦਾ ਮਤਲਬ ਆ ਕਿ ਜਦੋਂ ਡੇਰੇਦਾਰਾਂ ਨੂੰ ਮੌਕਾ ਦਿੱਤਾ ਜਾਊਗਾ, ਉਹ Sikhi ਨੂੰ ਢਾਹ ਲਾਉਣ ਦੀ ਹਰ ਹੀਲੇ, ਹਰ ਹਰਬੇ ਆਪਣਾ ਪੂਰਾ ਯਤਨ ਕਰਨਗੇ ਤੇ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਰੱਦ ਕਰਕੇ ਬਾਰ-ਬਾਰ ਜਿਹੜੇ ਫਾਰਮ ਬਦਲੇ ਗਏ ਨੇ, ਬਹਾਨਾ ਹੋਏਗਾ ਵੋਟਾਂ ਰੱਦ ਕਰਨ ਦਾ, ਔਰ ਇਹ ਰੱਦੀ ਦੀ ਟੋਕਰੀ ਵਿੱਚ ਜਾਣਗੀਆਂ। ਜੇਕਰ ਅਜਿਹਾ ਨਹੀਂ ਹੁੰਦਾ ਔਰ Punjab ਸਰਕਾਰ ਵੱਲੋਂ ਵੋਟਾਂ ਨੂੰ ਬਣਾਉਣ ਲਈ ਸਿੱਖ ਗੁਰਦੁਆਰਾ ਕਮਿਸ਼ਨ ਦੀ ਸਹਿਮਤੀ ਨਾਲ ਘੱਟੋ ਘੱਟ 3 ਮਹੀਨੇ ਦਾ ਸਮਾਂ ਵਧਾਉਣਾ ਚਾਹੀਦਾ, ਜਿਹਦੀ ਮੰਗ ਸੁਖਬੀਰ Badal ਨੇ ਵੀ ਕੀਤੀ ਆ। ਔਰ ਇਸ ਉੱਪਰ ਸਿੱਖ ਧਰਮ ਨੂੰ ਵੀ ਗੌਰ ਕਰਨਾ ਹੋਵੇਗਾ ਕਿ ਸਿੱਖ ਰਾਜ ਦੀ ਸਥਾਪਨਾ ਲਈ ਦੁਨੀਆ ਵਿੱਚ ਜੇਕਰ ਭਾਰਤ ਵਿੱਚ ਸੰਭਵ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ, ਕਿਉਂਕਿ ਇੱਥੋਂ ਦੇ ਲੋਕ ਨਹੀਂ ਚਾਹੁੰਦੇ, ਇੱਥੋਂ ਦੀ ਸਰਕਾਰ ਵੀ ਨਹੀਂ ਚਾਹੁੰਦੀ, ਤਾਂ ਜਿਹੜੇ ਗੈਰ ਆਪਣੇ ਜਿਹੜੇ ਸਿੱਖ ਨੇ ਪ੍ਰਵਾਸ ਵਿੱਚ ਬੈਠ ਗਏ ਨੇ, ਤਾਂ ਉਹਨਾਂ ਨੂੰ ਦੁਨੀਆ ਦੇ ਹੋਰ ਧਰਾਤਲ ਵਿੱਚ ਇਸ ਤਰ੍ਹਾਂ ਦੀ ਤਲਾਸ਼ ਕਰਨੀ ਚਾਹੀਦੀ ਆ। ਜਿਹੜੇ ਕੈਨੇਡਾ ਵਿੱਚ ਸਿੱਖ ਬੈਠ ਕੇ ਅਮਰੀਕਾ ਵਿੱਚ ਧਮਕੀਆਂ ਦੇ ਰਹੇ ਨੇ ਸਿੱਖਾਂ ਨੂੰ ਕਿ ਏਅਰਲਾਈਨ ਵਿੱਚ ਨਾ ਚੜੋ, ਨੁਕਸਾਨ ਹੋ ਸਕਦਾ, ਉਹ ਆਪਣੀ ਧਰਤੀ ਦੇ ਉੱਪਰ ਉੱਥੇ ਹੀ ਬਣਾ ਲੈਣ ਸਿੱਖ ਲੈਂਡ, ਕੌਣ ਰੋਕਦਾ ਉਹਨਾਂ ਨੂੰ? ਹੁਣ ਅਮਰੀਕਾ ਕੈਨੇਡਾ ਦੇ ਸਿੱਖਾਂ ਨੂੰ ਚਾਹੀਦਾ ਕਿ ਉਹ ਆਪਣੀ ਸਿੱਖ ਹੋਮਲੈਂਡ ਬਣਾ ਲੈਣ, ਉੱਥੇ ਸਥਾਪਨਾ ਕਰ ਲੈਣ। ਭਾਰਤ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਕਿਉਂਕਿ ਸਾਡੇ ਇੱਥੇ ਜਿਹੜਾ ਸਿਸਟਮ ਹੈਗਾ ਉਹਦੇ ਸਿਸਟਮ ਨਾਲ ਹੀ ਸਾਨੂੰ ਚੱਲਣਾ ਪੈਣਾ। ਜਿਹੜੀ ਸਿੱਖਾਂ ਦੀ ਰਾਜਨੀਤੀ ਹੈਗੀ ਆ ਉਹਨੂੰ ਅਸੀਂ ਭਾਰਤੀ ਸੰਵਿਧਾਨ ਦੇ ਹਿਸਾਬ ਨਾਲ ਹੀ ਤਲਾਸ਼ ਸਕਦੇ ਹਾਂ, ਤਰਾਸ਼ ਸਕਦੇ ਹਾਂ। ਭਾਰਤੀ ਸੰਵਿਧਾਨ ਦੇ ਹਿਸਾਬ ਦੇ ਵਿੱਚੋਂ ਤਲਾਸ਼ਾਂਗੇ ਤੇ ਉਹਨੂੰ ਤਰਾਸ਼ਾਂਗੇ, ਔਰ ਉਹਦੇ ਨਾਲ ਆਮ ਸਹਿਮਤੀ ਬਹੁਤ ਜ਼ਰੂਰੀ ਆ। ਉਸ ਤੋਂ ਬਿਨਾਂ ਜੇ Sikhi ਕਹਿੰਦੇ ਨੇ ਵੀ ਉਹ ਚੀਜ਼ ਚੱਕ ਲਾਂਗੇ ਤਾਂ ਉਹ ਅਸੀਂ 84 ਵੇਲੇ ਦੇਖ ਚੁੱਕੇ ਆ। ਤੇ ਕੀ ਇਹ ਜਿਹੜੇ ਲੋਕ ਨੇ, ਜਿਹੜੇ ਗੁਰਪਤਵੰਤ ਪੰਨੂ ਵਰਗੇ ਲੋਕ ਨੇ, ਕੀ ਉਹ Sikhi ਨੂੰ ਦੁਬਾਰਾ ਉਹਦੇ ਵਿੱਚ ਧੱਕਣਾ ਚਾਹੁੰਦੇ ਨੇ? ਔਰ ਉਹ ਤਾਂ ਮੈਂ ਕਹਿੰਦਾ ਵੀ Sikhi ਦੀ ਪਿੱਠ ਵਿੱਚ ਛੁਰਾ ਹੀ ਮਾਰ ਰਿਹਾ ਕਿ ਸਿੱਖਾਂ ਨੂੰ ਧਮਕੀਆਂ ਦੇ ਰਿਹਾ ਕਿ ਤੁਸੀਂ ਜਹਾਜ਼ ਵਿੱਚ ਨਾ ਚੜੋ, ਨਹੀਂ ਤੁਹਾਨੂੰ ਵੀ ਕਤਲ ਕੀਤਾ ਜਾ ਸਕਦਾ। ਇਹ ਕੈਸੀ Sikhi ਹੈ? ਇਹ ਭਿੰਡਰਾਂ ਵਾਲੇ ਦੇ ਆਪਣੇ ਆਪ ਨੂੰ ਵਾਰਿਸ ਦੱਸਦੇ ਨੇ। ਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਤਰ੍ਹਾਂ ਦੇ ਸੀ? ਉਹ ਤਾਂ ਕਿਸੇ ਨਿਹੱਥੇ ਨਿਰਮੂਲ ਨੂੰ ਮਾਰਨ ਦੀ ਗੱਲ ਨਹੀਂ ਕਰਦੇ ਸੀ। ਹਾਂ, ਉਹਨਾਂ ਨੂੰ ਬਦਨਾਮ ਜ਼ਰੂਰ ਕੀਤਾ ਗਿਆ, ਪਰ ਇਹ ਲੋਕ ਤਾਂ ਜਿਹੜੇ ਪਤਿਤ ਸਿੱਖ ਨੇ, ਗੰਜੇ ਸਿਰ ਦੇ ਉੱਪਰ ਰੁਮਾਲ ਬੰਨ੍ਹ ਕੇ Sikhi ਦੇ ਠੇਕੇਦਾਰ ਬਣੇ ਫਿਰਦੇ ਨੇ। ਔਰ ਮੈਂ ਕਹਿੰਦਾ ਵੀ ਇਹਨਾਂ ਨੂੰ ਸੀਰੀਅਸਲੀ ਲੈਣਾ ਵੀ ਨਹੀਂ ਚਾਹੀਦਾ। ਪਰ ਭਾਰਤੀ ਮੀਡੀਆ, ਗੋਦੀ ਮੀਡੀਆ ਇਹਨਾਂ ਨੂੰ ਜਾਣਬੁੱਝ ਕੇ ਉਛਾਲਦਾ ਤੇ ਸਿੱਖਾਂ ਹਿੰਦੂਆਂ ਦੀ ਆਪਸ ਵਿੱਚ ਜੋ ਨੇੜਤਾ ਹੈਗੀ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤਾ ਜਾ ਰਿਹਾ। ਪਰ ਇਹਦੇ ਵਿੱਚ ਜਿਹੜੀ Sikhi ਦੀ ਹੋਂਦ ਆ ਉਹਨੂੰ ਬਰਕਰਾਰ ਰੱਖਣ ਲਈ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਦੀਆਂ ਨੇ ਉਹਨਾਂ ਦੇ ਉੱਪਰ ਪਾਰਟਿਕੂਲਰਲੀ ਬਹੁਤ ਧਿਆਨ ਦੇਣਾ ਪੈਣਾ ਬਾਬਾ ਜੀ, ਨਹੀਂ ਇਹ ਧਾਂਦਲੀ ਵਿੱਚ ਸਿੱਖ ਰੋਲਿਆ ਜਾਣਾ ਬਾਬਾ ਜੀ।
ਬਿਲਕੁਲ। ਜਾਂਦੇ ਜਾਂਦੇ ਆਪਾਂ ਇੱਕ ਗੱਲ ਕਰ ਲਈ, ਲੱਖਾ ਸਿਧਾਣਾ ਦੀ ਗੱਲ ਕਰ ਲਈਏ, ਲੱਖਾ ਸਿਧਾਣਾ ਦਾ ਕੀ ਰੋਲ ਹੋਊਗਾ?
ਦੇਖੋ, ਮੇਰੇ ਯਾਦ ਹੈਗਾ ਆਮ ਆਦਮੀ ਸਰਕਾਰ ਤੋਂ ਬਣਨ ਤੋਂ ਪਹਿਲਾਂ ਜਦੋਂ ਚਰਨਜੀਤ ਚੰਨੀ ਦੀ ਸਰਕਾਰ ਚੱਲਦੀ ਸੀ, ਉਦੋਂ ਮਾਤ ਭਾਸ਼ਾ ਜਾਗਰੂਕਤਾ ਮੰਚ Punjab ਨੇ ਇੱਕ ਮੰਗ ਰੱਖੀ ਸੀ ਚੰਨੀ ਸਾਹਿਬ ਕੋਲੇ ਔਰ Bhagwant Mann ਦੇ ਕੋਲੇ ਕਿ ਤੁਸੀਂ ਜਦੋਂ ਵੀ ਆਉਂਦੇ ਹੋ Punjabi ਭਾਸ਼ਾ ਨੂੰ ਉੱਚਾ ਚੱਕਣ ਲਈ ਜਿਹੜੀਆਂ ਸਰਕਾਰੀ ਰਜਿਸਟਰੀਆਂ ਹੁੰਦੀਆਂ ਇਹਨਾਂ ਵਿੱਚ Punjabi ਭਾਸ਼ਾ ਨੂੰ, ਸਰਲ ਭਾਸ਼ਾ ਨੂੰ ਇੰਟਰੋਡਿਊਸ ਕੀਤਾ ਜਾਵੇ। ਸੋ ਇਹ ਜਿਹੜੀ ਚੀਜ਼ ਆਈ ਆ ਇਹਨੂੰ ਵਿਚਾਰ ਨਾਲ ਬੇਨਤੀਆਂ ਨਾਲ, ਸਹੀ ਤਰੀਕੇ ਨਾਲ ਜੇ ਇਹਨੂੰ ਕਰੀਏ ਤਾਂ ਇਹਦੀ ਡਿਵੈਲਪਮੈਂਟ ਹੋ ਸਕਦੀ ਆ। ਪਰ ਜਿਹੜਾ ਤੁਸੀਂ ਗੱਲ ਕਰਦੇ ਹੋ ਲੱਖੇ ਸਿਧਾਣੇ ਦੀ, ਕਿ ਉਹ ਜਿੱਥੇ ਗਿਆ ਕਿ ਉਹ ਸਕੂਲ ਵਿੱਚ ਸੰਸਕ੍ਰਿਤ ਪੜ੍ਹਾਉਣ ਉੱਪਰ ਜ਼ੋਰ ਦਿੱਤਾ ਜਾ ਰਿਹਾ, ਇਹਨੂੰ ਰੋਕਣ ਦੇ ਤਰੀਕੇ ਹੋਰ ਹੋ ਸਕਦੇ ਸੀ। ਮੈਂ ਜਿਹੜੀ ਗੱਲ ਕਰ ਰਿਹਾ ਕਿ ਸਰਕਾਰ ਨੂੰ ਮੰਗ ਦੇ ਕੇ ਸਕੂਲ ਦੇ ਬਾਹਰ ਧਰਨਾ ਲਾ ਕੇ ਤੁਸੀਂ ਮੈਨੇਜਮੈਂਟ ਨਾਲ ਗੱਲ ਕਰ ਸਕਦੇ ਸੀ, ਪਰ ਇਹ ਗੁੰਡਾਗਰਦੀ ਧੱਕੇਸ਼ਾਹੀ ਨਾਲ ਰੋਕਣ ਦੇ ਤਰੀਕੇ ਇਹ ਜਾਇਜ਼ ਨਹੀਂ ਹੈਗੇ। ਔਰ ਜਿੱਥੋਂ ਤੱਕ Punjabi ਨਾ ਬੋਲੇ ਜਾਣ ਦਾ ਸੰਬੰਧ ਆ, ਇਹ ਤਾਂ Punjab ਦੇ ਹਰ ਅੰਗਰੇਜ਼ੀ ਮੀਡੀਅਮ ਸਕੂਲ ਦੇ ਵਿੱਚ ਹੈਗਾ। ਈਵਨ ਜਿਹੜੇ Khalsa ਸਕੂਲ ਨੇ ਅੰਗਰੇਜ਼ੀ ਮੀਡੀਅਮ ਦੇ, ਉਹਨਾਂ ਵਿੱਚ ਵੀ Punjabi ਬੋਲਣ ਦੀ ਆਗਿਆ ਨਹੀਂ ਹੈਗੀ। ਤੇ ਇਸ ਤਰੀਕੇ ਨਾਲ ਤੁਸੀਂ ਵਿੱਦਿਆ ਦੇ ਭਵਨ ਵਿੱਚ ਵਹਿਸ਼ੀਆਨਾ ਮਾਹੌਲ ਨੂੰ ਸਿਰਜਣਾ ਗੁਰੂ ਨਾਨਕ ਸਾਹਿਬ ਦੇ ਸੰਦੇਸ਼ਾਂ ਨੂੰ ਕਿਵੇਂ ਪੂਰਾ ਕਰਦਾ, ਜਿਹਦੀ ਉਹ ਗੱਲ ਕਰਦੇ ਨੇ ਕਿ ਤੁਸੀਂ ਬਾਬਾ ਜੀ ਨੇ ਉਹਨਾਂ ਨਾਲ ਜਿਰ੍ਹਾ ਕੀਤੀ ਸੀ ਮੱਕੇ ਜਾ ਕੇ, ਤੇ ਜੇ ਉਹਨਾਂ ਨੇ ਜਿਰ੍ਹਾ ਨਹੀਂ ਕੀਤੀ ਫਿਰ ਤੁਸੀਂ ਧੱਕਾ ਕਿਉਂ ਕਰ ਰਹੇ ਹੋ? ਤੁਸੀਂ ਵੀ ਉਸੇ ਤਰੀਕੇ ਨਾਲ ਗੱਲ ਕਰੋ ਨਾ। ਗੁਰੂ ਸਾਹਿਬ ਨੇ ਤਾਂ ਕਿਹਾ ਨਾ, ਜਬ ਤੱਕ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਤੇ ਕੀ ਲੱਖਾ ਸਿਧਾਣਾ ਗੁਰੂ ਨਾਨਕ ਸਾਹਿਬ ਦੇ ਇਹਨਾਂ ਬੋਲਾਂ ਉੱਤੇ ਪਹਿਰਾ ਦੇ ਰਿਹਾ? ਉਹ ਤਾਂ ਧੱਕੇਸ਼ਾਹੀ ਕਰ ਰਹੀਆਂ ਨੇ। ਔਰ ਮਤਲਬ ਜਿਹੜੇ ਠੇਕੇਦਾਰ ਤੁਹਾਨੂੰ ਬਣਾਇਆ ਕਿਹਨੇ ਆ? Punjabi ਦੇ ਆਪੇ ਹੀ ਤੁਸੀਂ ਠੇਕੇਦਾਰ ਬਣੀ ਫਿਰਦੇ ਹੋ, Sikhi ਦੇ ਠੇਕੇਦਾਰ ਬਣੀ ਫਿਰਦੇ ਹੋ, ਸਿਰ ਤੁਹਾਡੇ ਮੁੰਨੇ ਹੋਏ ਨੇ। ਔਰ Punjabi ਇੱਕ ਮਿੱਠ ਬੋਲੜੀ ਭਾਸ਼ਾ ਹੈ, ਆਪਸੀ ਪਿਆਰ ਦਾ ਸੰਦੇਸ਼ ਦਿੰਦੀ ਹੈ। ਤੇ ਜਿੱਥੋਂ ਤੱਕ ਲੱਖਾ ਸਿਧਾਣਾ ਦੀ ਗੱਲ ਆ, ਮੈਨੂੰ ਇਹ ਲੱਗਦਾ ਵੀ ਜਿਵੇਂ ਉਹ ਹੈ ਨਾ ਗੁਰਪਤਵੰਤ ਪੰਨੂ, ਇੱਕ ਭੁੱਖ ਪੈ ਜਾਂਦੀ ਆ ਮੀਡੀਆ ਅੱਗੇ ਆ ਕੇ ਆਪਣੇ ਆਪ ਨੂੰ ਚਮਕਾਉਣ ਦੀ, ਤੇ ਮੀਡੀਆ ਤੋਂ ਦੂਰ ਰਹਿਣਾ ਇਹਦੇ ਲਈ ਔਖਾ। ਤੁਸੀਂ DAV school ਵਿੱਚ ਜਾਓ, ਜਿਹੜਾ ਪ੍ਰੋਪਰਲੀ ਆਪਾਂ ਦਿਆਨੰਦ ਆਰੀਆ ਵੈਦਿਕ ਚੱਲਦਾ ਹੈਗਾ, ਉਹਦੇ ਵਿੱਚ Gurbani ਦੇ ਮੰਤਰ ਨਾਲ ਜਾਪ ਕਰਾਏ ਜਾਂਦੇ ਨੇ, ਮੂਲ ਮੰਤਰ ਜਪਜੀ ਸਾਹਿਬ ਦੇ ਪਾਠ ਪੜ੍ਹਾਏ ਜਾਂਦੇ ਨੇ, ਨਾਲ ਹਿੰਦੂ ਮਤ ਦੇ ਮੰਤਰ ਵੀ ਕਰਵਾਏ ਜਾਂਦੇ ਨੇ, ਜਾਪ ਕਰਵਾਏ ਜਾਂਦੇ ਨੇ। Sikh ਸਕੂਲਾਂ ਵਿੱਚ ਆਪਾਂ ਨੂੰ ਪਤਾ ਵੀ ਭ੍ਰਸ਼ਟਾਚਾਰ ਕਿਸ ਪੱਧਰ ਤੇ ਫੈਲ ਗਿਆ ਸ਼੍ਰੋਮਣੀ ਕਮੇਟੀ ਦੇ ਸਕੂਲਾਂ ਵਿੱਚ, ਸੋ ਉਹ ਚੀਜ਼ ਨਹੀਂ ਹੋ ਸਕੀ। ਪਰ Sikh ਸਕੂਲਾਂ ਦੀ ਬਹੁਤਾਤ ਵੀ ਨਹੀਂ ਹੈਗੀ ਜਿਹਦੇ ਕਰਕੇ ਅਸੀਂ Sikh ਸਕੂਲਾਂ ਨੂੰ, ਪਰ ਇਹ ਸਾਡੇ ਭਾਰਤ ਦੇ ਸੰਵਿਧਾਨ ਵਿੱਚ ਆਪਣੇ ਧਰਮ ਦਾ ਪ੍ਰਚਾਰ ਕਰਨ ਦੀ ਸਾਨੂੰ ਆਗਿਆ ਹੈਗੀ ਆ। ਹਿੰਦੂ ਸਕੂਲ ਖੋਲ੍ਹਣੇ ਕੋਈ ਮਾੜੀ ਗੱਲ ਨਹੀਂ। ਔਰ ਸੰਸਕ੍ਰਿਤ ਭਾਸ਼ਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਲੋਕ ਸੰਸਕ੍ਰਿਤੀ ਦੇ 8 ਅੰਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਜੋ ਪੂਰੇ ਦੇ ਪੂਰੇ ਸੰਸਕ੍ਰਿਤ ਵਿੱਚ ਨੇ। ਜੇਕਰ ਤੁਸੀਂ Gurbani ਨੂੰ ਸਹੀ ਤਰ੍ਹਾਂ ਪੜ੍ਹਨਾ ਤਾਂ ਤੁਹਾਨੂੰ ਸੰਸਕ੍ਰਿਤ ਭਾਸ਼ਾ ਆਉਣੀ ਲਾਜ਼ਮੀ ਹੈ। ਮੈਂ ਆਪਣੇ ਬੱਚਿਆਂ ਨੂੰ ਸੰਸਕ੍ਰਿਤ ਸਿਖਾਈ ਆ ਕਿ ਜੇ Gurbani ਨੂੰ ਤੁਸੀਂ ਸਮਝਣਾ ਹੈਗਾ ਤੁਹਾਨੂੰ ਫਾਰਸੀ ਵੀ ਸਿੱਖਣੀ ਪਏਗੀ। ਮੇਰੇ ਮਿੱਤਰ ਨੇ, ਉਹ 55 ਸਾਲ ਦੀ ਉਮਰ ਵਿੱਚ ਫਾਰਸੀ ਸਿੱਖ ਰਹੇ ਨੇ, ਉਰਦੂ ਸਿੱਖ ਰਹੇ ਨੇ, ਆਪਣਾ ਅਰਬੀ ਸਿੱਖ ਰਹੇ ਨੇ, ਅੱਡੋ ਅੱਡ ਭਾਸ਼ਾਵਾਂ ਸਿੱਖ ਰਹੇ ਨੇ। ਉਹਦੇ ਨਾਲ ਅਸੀਂ ਕੋਈ ਮਾੜੇ ਨਹੀਂ ਹੋ ਜਾਂਦੇ। ਹਾਂ, ਜੇ ਕੋਈ ਜ਼ਬਰਦਸਤੀ ਕਰ ਰਿਹਾ, ਤੁਸੀਂ ਨਹੀਂ ਸਿਖਾਉਣਾ ਚਾਹੁੰਦੇ, ਤਾਂ ਉਹਦਾ ਗੱਲ ਕਰਨ ਦਾ ਤਰੀਕਾ ਇਹ ਨਹੀਂ ਹੈਗਾ ਕਿ ਤੁਸੀਂ ਧੱਕੇ ਨਾਲ, ਤੁਸੀਂ ਆਪਣੀ ਧੱਕੇਸ਼ਾਹੀ, ਆਪਣੀ ਰਾਜਨੀਤਿਕ ਹੋਂਦ ਨੂੰ ਸਥਾਪਿਤ ਕਰਨ ਲਈ ਇੱਕ ਵਿੱਦਿਆ ਦੀ ਮਤਲਬ ਕੀ ਕਹਿੰਦੇ ਨੇ ਨਗਰੀ ਨੂੰ ਬਰਬਾਦ ਕਰਨ ਦੇ ਉੱਤੇ ਉਤਾਰੂ ਹੋਵੋ।
ਅਸੀਂ ਇਸ ਦੇ ਨਾਲ ਸਹਿਮਤ ਨਹੀਂ ਜਿਸ ਤਰੀਕੇ ਨਾਲ ਲੱਖਾ ਸਿਧਾਣਾ ਆਪਣੀ ਇਹ ਵਾਲੀ ਰਾਜਨੀਤੀ ਕਰ ਰਹੇ ਨੇ, Punjabi ਦੇ ਪਿਆਰ ਨੂੰ ਜਾਂ Sikhi ਦੇ ਪਿਆਰ ਨੂੰ ਦਰਸਾ ਰਹੇ ਨੇ। ਤੁਸੀਂ ਗੱਲ ਕਰੋ, ਗੁਰੂ ਨਾਨਕ ਦੀ ਗੱਲ ਕਰੋ, ਗੁਰੂ ਨਾਨਕ ਦੇ ਤਰੀਕੇ ਵੀ ਅਪਣਾਉਣੇ ਪੈਣਗੇ। ਗੁਰੂ ਨਾਨਕ ਨੇ ਤਲਵਾਰ ਨਹੀਂ ਚੱਕੀ, ਉਹਨਾਂ ਨੇ ਬਾਬਰ ਨੂੰ ਵੀ ਕਹਿਤਾ ਸੀ ਰਾਜੇਸ਼ੀ ਮੁਕੱਦਮ ਕੁੱਤੇ। ਗੱਲ ਉਹਨਾਂ ਨੇ ਕਹੀ ਸੀਗੀ, ਐਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਉਹਨਾਂ ਨੇ ਮਾਲਕ ਨੂੰ ਵੀ ਨਹੀਂ ਸੀ ਬਖਸ਼ਿਆ ਹੈਗਾ, ਆਪਣੇ ਅਕਾਲ ਪੁਰਖ ਨੂੰ ਵੀ ਨਹੀਂ ਸੀ, ਉਹਨਾਂ ਨੂੰ ਵੀ ਤਾਨਾ ਦਿੱਤਾ ਸੀ। ਔਰ ਜਦੋਂ ਉਹਨੇ ਕਿਹਾ ਸੀ ਕੁੱਤਾ ਰਾਜ ਬਹਾਲੀ ਹੈ, ਫਿਰ ਚੱਕੀ ਚੱਟੇ। ਗੱਲ ਦੀ ਗੱਲ ਹੋ ਸਕਦੀ ਹੈ, ਧੱਕੇ ਨਹੀਂ। ਤੁਸੀਂ ਕਿਸ ਤਰੀਕੇ ਨਾਲ ਟਰੀਟ ਕਰ ਰਹੇ ਹੋ, ਕਿਵੇਂ ਤੁਸੀਂ ਬਦਮਾਸ਼ੀ ਵੜ ਰਹੇ ਹੋ, ਇਹ ਕੰਮ ਨਹੀਂ। ਇਹਦੀ ਇਜਾਜ਼ਤ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਨਹੀਂ ਦਿੱਤੀ ਸੀ, ਬੰਦਾ ਸਿੰਘ ਬਹਾਦਰ ਨੇ ਵੀ ਨਹੀਂ ਦਿੱਤੀ। ਸੰਗ ਸਰਹੰਦ ਫਤਿਹ ਹੋ ਗਿਆ ਸੀ, ਇੱਟ ਨਾਲ ਇੱਟ ਖੜਕਾ ਦਿੱਤੀ ਗਈ ਸੀ, ਪਰ ਉਹਨਾਂ ਨੇ ਵਿਰੋਧੀ ਮਜ਼ਲੂਮਾਂ ਦੇ ਉੱਪਰ ਅੱਖ ਕਹਿਰੀ ਚੱਕਣ ਦੀ ਇਜਾਜ਼ਤ ਵੀ ਨਹੀਂ ਸੀ ਦਿੱਤੀ ਬੰਦਾ ਸਿੰਘ ਬਹਾਦਰ ਨੇ। ਸੋ ਇਹ ਕਿਹਦੀ ਗੱਲ ਕਰ ਰਹੇ ਨੇ? ਇਹ ਲੱਖਾ ਸਿਧਾਣਾ ਕਿਹੜੇ ਵਿਰਸੇ ਦੀ ਗੱਲ ਕਰ ਰਿਹਾ? Sikhi ਨੂੰ ਤੁਸੀਂ ਪ੍ਰਫੁੱਲਿਤ ਕਰਨਾ ਹੈਗਾ ਤਾਂ ਜਿਹੜੇ ਆਪਣੇ ਆਹ ਹੋ ਰਹੇ ਨੇ ਲਿਟਰੇਚਰ ਫੈਸਟੀਵਲ ਕਰਾਓ। ਕਿਹੜਾ ਲਿਟਰੇਚਰ ਫੈਸਟੀਵਲ ਕਰਵਾਇਆ ਇਹਨਾਂ ਨੇ ਬਠਿੰਡੇ ਦੀ ਧਰਤੀ ਦੇ ਉੱਪਰ? ਇੱਕ ਵੱਡਾ ਇਤਿਹਾਸਕ ਫੈਸਟੀਵਲ ਕਰਾਓ, ਹਰ ਸਾਲ ਕਰਵਾਓ, 3 ਦਿਨ ਦਾ ਕਰਾਓ, ਹਫ਼ਤੇ ਦਾ ਕਰਵਾਓ। ਉਹਦੇ ਵਿੱਚ Punjabi ਦੇ ਪਬਲਿਸ਼ਰਸ ਨੂੰ ਬੁਲਾਓ, ਵੱਡੇ ਵੱਡੇ ਸਨਮਾਨ ਦਿਓ, Punjabi ਸਰਕਾਰ ਨੂੰ ਬੁਲਾਓ, ਉਹਨਾਂ ਨੂੰ ਮਜਬੂਰ ਕਰੋ ਤੁਹਾਡੇ ਲਈ ਉਹ ਕੰਮ ਕਰੇ। ਲੋਕਤੰਤਰਿਕ ਤਰੀਕੇ ਵਿੱਚ ਕੰਮ ਹੁੰਦੇ ਨੇ, ਲੜਾਈ ਲੰਬੀ ਹੁੰਦੀ ਆ। ਸਿੱਖ ਪੰਥ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕਰਕੇ ਖੰਡੇ ਦੀ ਪੌਹਲ ਤੱਕ ਜਾਣ ਲਈ 200 ਸਾਲ ਦਾ ਸਫ਼ਰ ਤੈਅ ਕਰਦਾ, ਤੇ ਇਹ ਸਾਰਾ ਕੁਝ 2 ਸਾਲ ਵਿੱਚ ਹੀ ਕਰਦੇ ਫਿਰਦੇ ਨੇ। ਇਸ ਤਰ੍ਹਾਂ ਨਹੀਂ ਹੁੰਦਾ ਬਾਬਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਾਂਗੇ ਕਿ ਪੰਥਕ ਹਲਕਿਆਂ ਵਿੱਚ Amritsar ਐਲਾਨਨਾਮੇ ਨੂੰ ਵੀ ਗੰਭੀਰਤਾ ਵਿਚਾਰਿਆ ਜਾਣਾ ਚਾਹੀਦਾ ਤਾਂ ਜੋ ਪੰਥ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ, Punjab ਨੂੰ ਬਚਾਉਣ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹਦਾ ਸਾਰਥਕ ਰਿਜ਼ਲਟ ਨਿਕਲ। ਬਹੁਤ ਬਹੁਤ ਸ਼ੁਕਰੀਆ ਸ਼ਰਮਾ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ।
ਤੁਸੀਂ ਦੇਖਦੇ ਰਹੋ Punjab ਨਾਮਾ। ਧੰਨਵਾਦ।